ਹਾਂ ਪ੍ਰਦੀਪ ਕੁੜੇ, ਤੇਰੀ ਇੰਨੀ ਉਮਰ, ਮੈਂ ਤਾਂ ਤੈਨੂੰ ਹਾਲੇ ਫੋਨ ਹੀ ਲਾਉਣ ਲੱਗੀ ਸੀ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ?
ਹੋਰ ਵਧੀਆ, ਸਭ ਠੀਕ ਠਾਕ ਆ, ਤੂੰ ਸੁਣਾ?
ਵਧੀਆ ਵਧੀਆ ਵਾ।
ਚੱਲ ਵਧੀਆ ਚਾਹੀਦਾ ਵਾ।
ਹਾਂ।
ਅੱਜ ਹੈ ਨਹੀਂ ਸੀ ਘਰ ਨੌ ਸੱਸ।
ਕਿੱਥੇ ਗਈਆਂ ਵਾ?
ਵਾਹਰੇ ਮੰਜਾ ਡਾਹ ਕੇ ਬਹਿਨੀ ਆ। ਨੀ ਉਹ ਜਿਹੜੇ ਪਿੰਡ ਵਾਲੇ ਆਪਣੇ ਸੁੱਖ ਸੁੱਖ ਹੋਣੀ, ਉਹਨਾਂ ਨੇ ਸੁਖਮਨੀ ਸਾਹਿਬ ਦਾ ਅਖੰਡ ਪਾਠ ਧਰਾਇਆ ਸੀ, ਉਹ ਉੱਧਰ ਗਈਆਂ ਨੌ ਸੱਸ।
ਆ ਠੀਕ ਆ।
ਤੇ ਮੈਂ ਕਿਹਾ ਚੱਲ ਆਪਾਂ ਗੱਪਾਂ ਸੱਪਾਂ ਮਾਰਦੇ ਆ, ਤੇ ਮੰਜਾ ਸੂਏ ਤੇ ਖੰਡੀ ਤੇ ਮੇਰੇ ਮਨ 'ਚ ਹੀ ਆ ਗਈ, ਮੈਂ ਕਿਹਾ ਪ੍ਰਦੀਪ ਨੂੰ ਲਾਉਂਦੀ ਆ ਫੋਨ, ਤੇ ਆ ਤਾਂ ਤੂੰ ਰੱਬ ਵੱਲੋਂ ਹੀ ਆ ਗਈ ਆ। ਆ ਜਾ, ਉੱਥੇ ਬਹਿਨੇ ਆ ਮੰਜਾ ਡਾਹ ਕੇ। ਗਈਆਂ ਵਾ ਵੱਡੀਆਂ ਸਾਡੇ ਤੇ ਪਹਿਰਾ ਰੱਖਦੀਆਂ ਫਿਰਦੀਆਂ, ਅੱਜ ਦੇ ਮੌਜਾਂ ਨਾਲ ਉੱਥੇ ਗੱਲਾਂ ਮਾਰਦੇ, ਨਾਲੇ ਨਾਲੇ ਹਵਾ ਭਖਦੇ ਆ।
ਤੇ ਨਿਆਣੇ ਕਿੱਥੇ ਗਏ ਆ?
ਨਹੀਂ ਨਿਆਣੇ ਪੈਣਾ ਏਸੀ ਵਾਲੇ ਕਮਰੇ 'ਚ ਵਾ, ਮਾਰਦੀ ਇਹਨਾਂ ਨੂੰ ਆਵਾਜ਼।
ਬਾਜ ਕੁੜੀ ਨਾਲ ਖੇਡ ਲੈਣਗੇ।
ਕੋਈ ਨਹੀਂ, ਮੈਂ ਮਾਰਦੀ ਆਵਾਜ਼। ਅੰਸ਼ ਜਾ ਲਿਆਇਆ ਬੁਲਾ ਕੇ ਉਹਨਾਂ ਨੂੰ।
ਜਾ ਅਨਵੀਰ ਉਹਨਾਂ ਨੂੰ ਬੁਲਾ ਲਿਆ।
ਕਿੱਡੀ ਸੋਹਣੀ ਠੰਡੀ ਹਵਾ ਵਾ, ਇੱਥੇ ਬਹਿਨੇ ਆ।
ਹਾਂ।
ਬੈਠ ਜਾ।
ਬੈਠੀ, ਤੂੰ ਵੀ ਬਹਿ ਜਾ।
ਕਿੱਧਰ ਆਉਣੇ ਹੋਏ, ਕਿੱਧਰ ਜਾਣ ਦੀ?
ਨਹੀਂ ਆਉਣੇ ਕਿੱਧਰ ਹੋਣੇ ਆ, ਜਾਣਾ ਮੈਂ ਕਿੱਧਰ ਹੀ ਆ।
ਹੂੰ।
ਤਿੰਨ ਚਾਰ ਦਿਨ ਹੋ ਗਏ ਆ ਤੇ ਮੱਝ ਦੁੱਧ ਦੇਣੋਂ ਹਟ ਗਈ, ਤੇ ਮੈਂ ਚੱਲ ਦੁੱਧ ਦਾ ਪਤਾ ਕਰਦੀ ਆ।
ਅੱਛਾ।
ਹਾਂ, ਤੇ ਦੁੱਧ ਦਾ ਹੀ ਪਤਾ ਕਰਨ ਆਈ ਸੀ।
ਇਹਨਾਂ ਦੇ ਬਥੇਰਾ ਵੱਲ ਵੇਰਾ ਨਾ ਹੋਊ ਤੇ ਮੰਮੀ ਨੂੰ ਪੁੱਛ ਲਈ।
ਮੈਂ ਪੁੱਛ ਲੂੰਗੀ ਚੱਲ, ਪਰ ਜੇ ਪੁੱਛਿਆ ਦੇ ਦੇਣਗੇ ਦੁੱਧ?
ਆਹੋ ਕੇ ਦੇਣਗੇ, ਦੇਣਗੇ ਕਿਉਂ ਨਾ, ਓਦਾਂ ਵੀ ਤੇ ਲੋਕਾਂ ਨੂੰ ਦਿੰਦੇ ਹੀ ਆ ਦੁੱਧ, ਵੇਚਦੇ ਹੀ ਆ।
ਉਹ ਤਾਂ ਦਿੰਦੇ ਆ, ਕਹਿਣ ਨਾ ਨਾ ਵੀ ਅਸੀਂ ਨੀ ਇਹਨੂੰ ਦੁੱਧ ਦੇਣਾ, ਇਹ ਸਾਡੀ ਨੂੰਹ ਨੂੰ ਚੁੱਕਣਾ ਦਿੰਦੀ ਆ।
ਕਹਿੰਦੇ ਰਹਿਣ ਦੇ, ਆ ਜਾ ਕਰੀ ਤੂੰ, ਕੋਈ ਨੀ ਮੈਂ ਆਪੇ ਗੱਲ ਕਰ ਲਊਂਗੀ। ਵੇਖੀ ਕਿੱਦਾਂ ਦੁੱਧ ਇੱਥੇ ਪਾ ਕੇ ਨਾ ਤੈਨੂੰ ਡੋਲੂ ਚ ਤੋਰ ਕੇ ਦਿੰਦੀਆਂ ਤੇ ਆਖੀ।
ਚੱਲ ਠੀਕ ਆ, ਫਿਰ ਮੈਂ ਆ ਜਿਆ ਕਰੂੰਗੀ।
ਆਹੋ ਲੈ ਜਾ ਕਰੀ ਤੂੰ।
ਆਹ ਆਇਆ ਕਰੂੰ।
ਹਾਂ।
ਹੋਰ ਕਿੱਦਾਂ ਸੱਸ ਤੇ ਜਠਾਣੀ ਹੁਣ ਠੀਕ ਰਹਿੰਦੀਆਂ ਜਾਂ ਓਦਾਂ ਹੀ ਆ ਹਲੇ ਵੀ?
ਉਹਨਾਂ ਨੂੰ ਕਿੱਥੋਂ ਠੀਕ ਆ, ਉਹਨਾਂ ਨੂੰ ਰਹਿ- ਰਹਿਣਾ ਆਉਂਦਾ ਵਾ, ਉਹਨਾਂ ਨੇ ਏਦਾਂ ਨੀ ਰਹਿਣਾ ਸਾਰੀ ਉਮਰ ਮਿਲਦਾ।
ਲੈ, ਹਾਲੇ ਵੀ ਨੀ ਸੁਧਰੀਆਂ?
ਸੁਧਰਨ ਵਾਲੇ ਉਹਨਾਂ ਦੇ ਕੋਈ ਲੱਲ ਹੈਗੇ ਆ? ਹੁਣ ਵੀ ਗਈਆਂ ਨਾ ਸਿੰਕ ਭਾਂਡਿਆਂ ਦੀ ਭਰ ਕੇ ਐਡਾ ਢੇਰ ਲਾ ਕੇ ਗਈਆਂ ਅਗਲੀਆਂ।
ਤੇ ਜਦੋਂ ਕਿਤੇ ਜਾਂਦੀਆਂ ਵਾ ਤੇ ਤੈਨੂੰ ਨੀ ਨਾਲ ਖੜਦੀਆਂ?
ਨੀ ਮੈਂ ਤੇ ਆਪ ਹੀ ਨੀ ਇਹਨਾਂ ਦੇ ਨਾਲ ਤੁਰਦੀ, ਮੇਰੇ ਨਾਲ ਉਧਰ ਕਿੱਦਾਂ ਕਿ ਗਈਆਂ, ਕੁੜੀ ਨੂੰ ਘੱਲਿਆ ਸੀ ਮੇਲਾ ਵੇਖਣ, ਮੈਂ ਤਿਆਰ ਕੀਤੀ ਮਾਨ ਤੇ ਇਹਨਾਂ ਤਾਂ ਨੀ ਘੱਲਿਆ, ਤੇ ਮੈਂ ਇਹਨਾਂ ਦੇ ਨਾਲ ਕਿਉਂ ਜਾਵਾਂ?
ਨਾ, ਵਾਕਿਆ ਨੀ ਉਦੋਂ ਕੁੜੀ ਨੀ ਕੱਲੀ ਨਾਲ ਇਹਨਾਂ ਨੇ।
ਉਹੀ ਤਾਂ ਗੱਲ ਆ, ਆਪ ਇਹ ਆਂਦੀਆਂ ਵੀ ਸਾਡੇ ਨਾਲ ਮੋਹਰੇ ਜਾਵੇ, ਚੰਗੀਆਂ ਬਣਦੀਆਂ ਵਾ, ਤੇ ਮੈਨੂੰ ਆਂਦੀਆਂ ਵਾ ਵੀ ਇਹਦੇ ਨਾਲ ਅਸੀਂ ਤੁਰੀਏ ਨਾ।
ਚੱਲ ਅੱਛਾ।
ਕੱਲੀ ਜਿੱਥੇ ਮਰਜ਼ੀ ਜਾਂਦੀ ਰਵੇ।
ਹਾਂ, ਚੱਲ ਕੋਈ ਨੀ, ਤੂੰ ਟੈਨਸ਼ਨ ਨਾ ਲਿਆ ਕਰ ਇੰਨੀ।
ਮੈਂ ਕਿੱਥੋਂ ਇਹਨਾਂ ਦੀ ਟੈਨਸ਼ਨ ਲੈਣੀ? ਮੈਂ ਇਹਨਾਂ ਦੀ ਟੈਨਸ਼ਨ ਲੈ ਕੇ ਕੀ ਲੈਣਾ? ਆਪਣਾ ਸਰੀਰ ਸਰੀਰ ਬਰਬਾਦ ਕਰਨਾ, ਸਿਹਤ ਖਰਾਬ ਕਰਨੀ ਮੈਂ ਆਪਣੀ।
ਹਾਂ, ਕੋਈ ਨੀ।
ਆਹੋ।
ਹੋਰ ਸੁਣਾ ਤੂੰ।
ਹੋਰ ਵਧੀਆ ਵਾ। ਇਹਨੂੰ ਨੀ ਮੈਂ ਪੁੱਛਣਾ ਦੁੱਧ ਬਾਰੇ, ਪੁੱਛੂਗੀ ਨਾ ਤੇ ਮੈਂ ਆਪਣੇ ਉਹਨੂੰ ਡੈਡੀ ਨੂੰ ਪੁੱਛੂਗੀ। ਮੰਮੀ ਨੇ ਤੇ ਉਹਨੇ ਤੇ ਨਾ ਹੀ ਕਰਨੀ, ਮੈਨੂੰ ਪਤਾ ਵਾ।
ਤੇ ਡੈਡੀ ਨਾ ਨਾ ਕਰੂਗਾ?
ਉਹਨੇ ਨੀ ਕਰਨੀ, ਉਹ ਫਿਰ ਵੀ ਮੇਰੀ ਗੱਲ ਮੰਨ ਲੈਂਦਾ ਵਾ।
ਤਾਂ ਪੁੱਛ ਕੇ ਵੇਖ ਲਈ।
ਆਹ।
ਪੁੱਛ ਕੇ ਮੈਨੂੰ ਦੱਸਦੀ ਫਿਰ, ਚਾਹੇ ਮੈਂ ਹੋਰ ਕਿਤੇ ਪਤਾ ਕਰ ਲੂੰਗੀ।
ਨਾ ਨਾ, ਹੋਰ ਕਿਤੇ ਨਾ ਕਰੀ, ਕੋਈ ਨੀ, ਡੈਡੀ ਨੇ ਮੰਨ ਜਾਣਾ ਵਾ। ਤੂੰ ਸਾਡੇ ਘਰੋਂ ਦੁੱਧ ਖੜੀ, ਨਾਲੇ ਭੱਜ ਨਾ ਗੱਲਾਂ ਬਾਤਾਂ ਮਾਰ ਲਿਆ ਕਰੀ।
ਏਦਾਂ ਕਰਿਆ ਕਰੂੰ, ਆਹੋ।
ਆਹੋ।
ਨਾਲੇ ਪੁੱਛ ਜਿਆ ਕਰੂੰਗੀ ਕਿੱਦਾਂ ਵਾ ਘਰ ਦਾ ਹੁਣ।
ਮੰਮਾ। ਹਾਂਜੀ ਪੁੱਤ।
ਅਮਾ ਕਾ ਖਾਣ ਨੂੰ ਲਿਆ ਦੋ।
ਚੱਲ ਆ ਪੁੱਤ, ਆਵੇ ਭਾਈ ਆ।
ਜਾ ਨੀ ਲੈ ਦੇ ਨਿਆਣਿਆਂ ਨੂੰ ਕੁਛ ਖਾਣ ਨੂੰ।
ਆ ਆ ਤਿੰਨਾਂ ਨਿਆਣਿਆਂ ਨੂੰ ਭਰਾ ਦੇ ਦੇ, ਲੈ ਲੈ ਲਓ।
ਕਰ ਲੈ ਓਏ।
ਚਲੋ ਚਲੋ।
ਇਹ ਬਾਅਦ ਚ ਲੈ ਲਈ ਪਹਿਲਾਂ।
ਪੁੱਤ ਖਾ ਲਓ, ਖਾ ਲਓ, ਲੈ ਲਓ ਚੀਜ਼ੀ।
ਚੱਲ ਚੰਗਾ ਹੋਇਆ ਨਿਆਣਿਆਂ ਨੂੰ ਲੈ ਤਾ ਖਾਣ ਨੂੰ।
ਆਹੋ ਕੇ ਮਜ਼ੇ ਨਾਲ ਖਾਓ ਪੀਓ।
ਹਾਂ, ਨਹੀਂ ਗੱਲਾਂ ਤੇ ਬਹੁਤ ਹੋਈ- ਹੋ ਗਈਆਂ ਵਾ, ਚੱਲ ਮੈਂ ਹੁਣ ਜਾਵਾਂ।
ਜਾਣਾ ਕਿੱਥੇ ਆ? ਆ ਜਾ, ਪਹਿਲਾਂ ਤੈਨੂੰ ਮੈਂ ਦੁੱਧ ਉੱਥੋਂ ਪਾ ਕੇ ਦੇਵਾਂ ਡੋਲੂ 'ਚ, ਜਾ ਕੇ ਤੇ ਸੰਘਣੀ ਚਾਹ ਪੀਵੀਂ।
ਚੱਲ ਉੱਠ ਫਿਰ।
ਚੱਲ ਨੀ ਮੈਂ ਮੰਜਾ ਵੀ ਚੁੱਕ ਹੀ ਲਵਾਂ, ਆਉਣੀਆਂ ਤੇ ਉਹਨਾਂ ਤੇ ਕਹਿਣਾ ਇੱਥੇ ਘਰੇ ਮੰਜਾ ਡਾਹ ਕੇ ਬੈਠੀ।
ਚੁੱਕ ਲਿਆ ਫਿਰ।
ਚੱਲ ਹਰਗੁਣ, ਚਲੋ। ਤੇ ਬੈਠ ਪੱਖੇ ਥੱਲੇ, ਲਿਆਉਣੀ ਆ ਮੈਂ ਪਾ ਕੇ। ਜੇ ਹੁਣ ਵਿਚਾਰੀ ਆਈ ਮੰਗਣ ਤਾਂ ਖਾਲੀ ਕਿੱਦਾਂ ਉਹਨੂੰ ਮੈਂ ਮੋੜਦਾ? ਨਾਲ ਮੇਰਾ ਘਰ ਹੋਵੇ ਫਿਰ ਤੇ ਬੰਦਾ ਆਂਦਾ ਵੀ ਚੰਗਾ ਲੱਗਦਾ ਵਾ ਕਿ ਸਾਡੇ ਹੈ ਨਹੀਂ ਚੀਜ਼। ਚੱਲ ਮੈਂ ਵਿਚਾਰੀ ਨੂੰ ਘੁੱਟ ਦੁੱਧ ਪਾ ਹੀ ਦੇਵਾਂ।
ਪਾ ਹੀ ਦਿੰਨੀ ਆ, ਵਿਹਲਾ ਕਰਦੀ ਇਹਨੂੰ ਤਸਲੇ ਨੂੰ। ਹੈਗਾ ਪਤੀਲੀ ਭਰੀ ਫਰਿੱਜ 'ਚ, ਉਹ ਵਰਤ ਲੈਣਗੀਆਂ ਕਿ। ਲੈ ਨੀ ਭੈਣਾ ਦੁੱਧ ਤੇ ਜਾ ਕੇ ਸੰਘਣੀ ਚਾਹ ਬਣਾ ਕੇ ਪੀ।
ਨਹੀਂ, ਚਾਹ ਤੇ ਮੈਂ ਪੀ ਲੂੰਗੀ, ਪਰ ਤੇਰੀ ਸੱਸ ਨਾ ਗੁੱਸਾ ਕਰੇ।
ਨੀ ਭੈਣਾ, ਪਤਾ ਉਹਨੂੰ ਕਿੱਦਾਂ ਲੱਗਣਾ ਵਾ? ਜੇ ਤੈਨੂੰ ਕਿਤੇ ਰਾਹ 'ਚ ਵੀ ਟੱਕਰਨਗੀਆਂ, ਤੂੰ ਆਖੀ ਮੈਂ ਰਾਜੇ ਘਰ ਆਈ ਆ, ਉਹਨਾਂ ਦੇ ਘਰੋਂ ਆਈ ਆ, ਠੀਕ ਆ? ਤੇ ਪੈਰਾਂ ਤੇ ਪਾਣੀ ਨਾ ਪੈਣ ਦਵੀਂ।
ਨਹੀਂ, ਮੈਂ ਨੀ ਪੈਰਾਂ ਤੇ ਪਾਣੀ ਪੈਣ ਦਿੰਦੀ, ਨਾਲੇ ਮੈਨੂੰ ਲੋੜ ਵਾ। ਅੱਜ ਤੇਰੀ ਸੱਸ ਨੀ ਟੱਕਰੀ, ਸਵੇਰੇ ਪਤਾ ਕਰੂੰਗੀ ਕੀ ਕਹਿੰਦੀ।
ਆ ਜੀ, ਨਾਲੇ ਭੱਜ ਨਾ ਗੱਲਾਂ ਬਾਤਾਂ ਮਾਰ ਜੀ।
ਆ- ਆਊਂ ਕਿੱਦਾਂ, ਤੁਹਾਡੇ ਘਰ ਖਲਾਰਾ ਪਿਆ ਵਾ, ਕੋਈ ਕੰਮ ਵਾਲੀ ਰੱਖ ਲੋ।
ਆਹ ਤੇ ਤੂੰ ਗੱਲ ਵਧੀਆ ਕੀਤੀ ਆ। ਆਉਂਦੀ ਆ ਨਾ ਚੜਾਉਣੀ ਇਹਨਾਂ ਦੇ ਕੰਨੀ ਗੱਲ ਕਿ ਕੰਮ ਵਾਲੀ ਰੱਖੋ। ਮੈਂ ਆਪ ਤੇ ਤੁਸੀਂ ਤੀਜੇ ਕੁ ਦਿਨ ਕਿਤੇ ਤੇ ਕਿਤੇ ਤੁਰੀਆਂ ਰਹਿਣਾ ਵਾ। ਮੇਰੇ ਕੋਲ ਕਲੀ ਕੋਈ ਇੰਨੇ ਕੰਮ ਨਹੀਂ ਹੁੰਦੇ, ਨਾਲੇ ਮੈਂ ਨਿਆਣੇ ਸਾਂਭਾਂ, ਨਾਲੇ ਮੈਂ ਕੰਮ ਕਰਾਂ, ਮੈਂ ਕਿੱਧਰ ਕਿੱਧਰ ਹੋ ਜਾ।
ਚੱਲ ਠੀਕ ਆ ਫਿਰ, ਗ- ਗੱਲ ਕਰੀ ਉਹਨਾਂ ਨਾਲ।
ਆਹੋ, ਚੰਗਾ।
ਚੰਗਾ। ਆ ਜਾ ਨੀ ਆ ਜਾ ਕੁੜੀਏ, ਮੇਰਾ ਹੋਣ ਡਿਆ ਗਾ।
ਆਉਂਦੀ ਆ ਪ੍ਰਦੀਪ ਵੀ ਤੁਰੀ ਮੰਮੀ ਜੀ।
ਲੈ ਭੈਣਾਂ ਭੈਣਾਂ ਨੇ ਢਿੱਡ ਵਿਹਲੇ ਕਰ ਲਈ, ਹੋਰ ਇਹਨੂੰ ਕਿਹੜਾ ਕੰਮ ਆ?
ਉਹ ਤੇ ਤੁਹਾਨੂੰ ਪਤਾ ਹੀ ਆ, ਅਸੀਂ ਜਿੰਨਾ ਮਰਜ਼ੀ ਕਹਿ ਲਈਏ।
ਆਹੋ ਹਾਂ। ਉਹ ਪ੍ਰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਦੀਦੀ ਜੀ।
ਉਹ ਪ੍ਰਦੀਪ ਕਿੱਧਰੋਂ ਆਈ ਆ?
ਸਤਿ ਸ਼੍ਰੀ ਅਕਾਲ।
ਮੈਂ ਕਿੱਧਰ ਆਉਣਾ ਆਂਟੀ ਜੀ, ਮੈਂ ਤੇ ਆ ਰਾਜੇ ਘਰ ਗਈ ਸੀ।
ਰਾਜੇ ਘਰ ਗਈ
ਆ ਰਾਜੇ ਘਰ ਗਈ ਸੀ, ਮੈਨੂੰ ਕੰਮ ਹੀ ਕੋਈ ਉਧਰ।
ਤੇ ਆਹ ਡੱਬੇ 'ਚ ਕੀ ਆ?
ਡੱਬੇ 'ਚ ਕੁਛ ਵੀ ਨਹੀਂ, ਉਹਨਾਂ ਘਰੋਂ ਦੁੱਧ ਲਿਆਈ ਆ।
ਅੱਛਾ, ਤੇ ਭੈਣ ਨੂੰ ਮਿਲ ਆਈ ਆ?
ਭੈਣ ਕੋ ਕਿੱਥੋਂ ਗਈ ਮੈਂ? ਮੈਂ ਤੇ ਸਿੱਧੀ ਮਠੋਲੇ ਗਈ, ਮੈਨੂੰ ਤਾਂ ਭੈਣ, ਮੈਂ ਕਿੱਥੇ ਜਾਣਾ ਭੈਣ ਕੋ?
ਹਾਂ,
ਤੂੰ ਐਵੇਂ ਆਂਟੀ ਸਾਕੀ ਕਰਦੀ ਰਹਿਨੀ ਆ।
ਅੱਛਾ, ਤੇ ਸ਼ੱਕ ਨਹੀਂ, ਮੈਂ ਕਿਹਾ ਭੈਣਾਂ ਭੈਣਾਂ ਖਰੇ ਢਿੱਡ ਫੋਲਦੀਆਂ ਹੋਣੀਆਂ।
ਨਹੀਂ ਨਹੀਂ,
ਚੱਲ ਮੰਮੀ ਕੋਈ ਨੀ, ਮੰਨ ਵੀ ਲਈਦੀ ਹੋਈ ਦੀ ਆ, ਹੋ ਸਕਦਾ ਉੱਥੋਂ ਗਈ ਵਾ, ਆਓ ਚੱਲੀਏ ਆਪਾਂ। ਆ ਜਾ, ਚਾਹ ਪਾਣੀ ਨੀ ਪੀਣਾ?
ਹਾਂ, ਬਸ ਦੀਦੀ ਚੱਲੀਏ ਨਾ।
ਹਿਮਾ ਹਨੇਰਾ ਜਿਹਾ ਹੋ ਗਿਆ, ਟਾਈਮ ਉੱਥੇ ਵਾਹਵਾ ਲੱਗ ਗਿਆ ਤੇ ਡੈਡੀ ਨੂੰ ਦੁੱਧ ਪਾ ਕੇ ਦੇਣਾ ਡਿੱਗੇ ਚ ਮੈਂ ਤੇ ਉਹਨੇ ਤੇ ਤੂੰ ਨਾ ਕੋਈ ਕੰਮ ਵੇਖ ਲਾ ਤੇ ਮੈਂ ਦੁੱਧ ਪਾ ਦਾਂ ਉਹਨੂੰ।
ਤੇ ਪਾ ਦੋ ਤੁਸੀਂ ਦੁੱਧ ਡਿੱਗੇ ਵਿੱਚ। ਪਾ ਦੋ ਪਾ ਦੋ, ਟਾਈਮ ਤੇ ਅੱਗੇ ਬੜਾ ਹੋ ਗਿਆ।
ਦੁੱਧ ਪਾ ਦਾਂ, ਹਨੇਰਾ ਹੋਣ ਡਿਆ ਵਾ ਤੇ ਡੈਡੀ ਨੂੰ ਇਹਨਾਂ ਦੇ ਨੂੰ ਡਿੱਗਾ ਕੱਢਾਂ ਬਾਹਰ। ਸੰਦੀਪ, ਦੁੱਧ ਦੇ ਵਿੱਚ ਹੈ ਇੰਨੇ ਥੋੜਾ ਜਿਹਾ ਹੀ ਆ।
ਮੰਮੀ, ਦੁੱਧ ਆ ਜਿਹੜਾ ਤੇ ਕੀ ਹੋਣਾ ਵਾ?
ਹਾਂ,
ਦੁੱਧ ਤੇ ਨਿਆਣੇ ਨੇ ਪੀ ਲਿਆ ਵਾ।
ਨਿਆਣਿਆਂ ਨੇ ਪੀ ਲਿਆ?
ਆਹੋ,
ਅੱਗੇ ਵੀ ਨਿਆਣੇ ਪੀਂਦੇ ਸੀ, ਅੱਜ ਕੋਈ ਅਲੋਕਾਰ ਦਾ ਪੀਤਾ ਨਿਆਣਿਆਂ ਦਾ ਤਾਂ?
ਉਹ ਆਂਦੇ ਆ, ਅੱਗੇ ਦਾਦੀ ਸਵਾਦ ਨਹੀਂ ਬਣਾਉਂਦੀ, ਅੱਜ ਮੈਂ ਲਾਚੀ ਲੂਚੀ ਪਾ ਕੇ ਦਿੱਤਾ, ਉਹਨਾਂ ਨੇ ਤਾਂ ਗਲਾਸ ਭਰ ਭਰ ਪੀਤੇ।
ਅੱਜ ਤੂੰ ਕਾੜ ਕਾੜ ਪੀਤਾ ਹੋਣਾ ਨਿਆਣਿਆਂ ਦਾ, ਤੂੰ ਲਾਇਆ ਬਹਾਨਾ।
ਮੈਂ ਵੀ ਪੀਤਾ ਮੰਮੀ, ਨਿਆਣੇ ਨੇ ਵੀ ਪਿਆ ਲਿਆ ਵਾ।
ਮੈਂ ਜਾਣਦੀ ਸਭ, ਮੈਂ ਐਡੀ ਸ਼ਦੈਣ ਨੀ ਗੀ। ਪ੍ਰਦੀਪ ਰਾਜ ਟੱਕਰੀ, ਉਹਨੇ ਡੱਬਾ ਫੜਿਆ, ਉਹਨੂੰ ਦੁੱਧ ਪਾ ਕੇ ਤੂੰ ਦਿੱਤਾ ਵਾ। ਚੱਲ ਸ਼ਾਹ ਕੋਈ ਨੀ।
ਅੱਜ ਨਾ ਜਾਊਗਾ ਦੁੱਧ ਫਿਰ ਹੋਰ ਕੀ ਹੈ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ?
ਠੀਕ ਵਧੀਆ।
ਚਲੋ ਵਧੀਆ ਚਾਹੀਦਾ।
ਹੂੰ, ਕੀ ਬਣ ਡਿਆ?
ਕੋਈ ਨੀ ਬਹਾਨਾ ਕੀ, ਬਸ ਵਿਹਲੇ। ਤੁਸੀਂ ਕਰਨ ਡੇ ਹੋ?
ਆ ਮੈਂ ਵੀ ਬਸ ਸਬਜ਼ੀ ਲੱਗੀ ਸੀ ਬਣਾਉਣ ਤੇ ਆ ਮਿਰਚਾਂ ਜਿਹੀ ਪਈਆਂ ਸੀ, ਮੈਂ ਖਰਾਬ ਹੋ ਜਾਣੀਆਂ ਤੇ ਰੱਖ ਲਈ।
ਅੱਛਾ। ਅਮ, ਆਂਟੀ ਕਿੱਥੇ ਆ?
ਹਾਂ, ਆਂਟੀ ਆਵੇ ਧਾਰਾਂ ਕੱਢਣ ਦੀ।
ਧਾਰਾਂ ਕੱਢਣ ਡਈ ਆ?
ਆਹੋ।
ਮੈਂ ਦੁੱਧ ਦਾ ਪਤਾ ਕਰਨਾ ਸੀ, ਮੈਂ ਪਤਾ ਕਰ ਲਾਂ।
ਕਰ ਲਾ, ਹੁਣ ਤੇ ਵੇਲੀ ਆ।
ਅੱਛਾ, ਵਿਹਲੀ ਆ?
ਆਹੋ।
ਆਹੋ, ਨਹੀਂ ਮੈਂ ਕੱਲ ਵੀ ਆਈ, ਮੈਨੂੰ ਟੱਕਰ ਹੀ ਨਹੀਂ ਸੀ। ਅੱਜ ਮੈਂ ਤਾਈਓ ਆ ਗਈ ਆ ਮੁੜਦੇ ਪੈਰੀ, ਮੈਂ ਕਿਹਾ ਧਾਰਾਂ ਦਾ ਟਾਈਮ ਹੋਇਆ, ਮੈਂ ਪਤਾ ਕਰਨਾ ਦੁੱਧ ਦਾ।
ਡੈਡੀ ਵੀ ਉੱਥੇ ਹੀ ਆ ਹੁਣ। ਤੈਨੂੰ ਮੈਂ ਆਖਿਆ ਨਾ ਮੰਮੀ ਇਕੱਲੀ ਨੇ ਸਗੋਂ ਮੰਨਣਾ ਨਹੀਂ ਤੂੰ ਪੁੱਛਿਆ ਤੇ। ਹੁਣ ਤੇ ਡੈਡੀ ਵੀ ਲਾਗੇ ਖਲੋਤਾ ਵਾ, ਹੁਣ ਗੱਲ ਕਰ। ਡੈਡੀ ਤੇ ਫਿਰ ਵੀ ਮੰਨ ਜਾਂਦਾ ਵਾ, ਮਾਤਾ ਥੋੜੀ ਜਿਹੀ ਅੜਬ ਵਾ।
ਚੱਲ ਮੈਂ ਪੁੱਛ ਲੈਨੀ ਆ ਕੀ ਕਹਿੰਦੇ ਆ।
ਆਹੋ।
ਜੇ ਤੇ ਮੰਨ ਜਾਣਗੇ ਚੰਗਾ ਵਾ, ਸਗੋਂ ਨੇੜੇ ਥਾਂ ਵਾ, ਦੁੱਧ ਮੈਂ ਲੈ ਜਿਆ ਕਰੂੰਗੀ।
ਆ ਤੇ ਰਾਜੇ ਦਾ ਘਰ ਤਾਂ ਦੂਰ ਹੀ ਬੜਾ, ਜਦੋਂ ਨੂੰ ਤੂੰ ਆ ਉੱਥੇ ਜਾਣਾ ਉਦੋਂ ਤੇ ਤੂੰ ਘਰ ਲੈ ਇੱਥੋਂ ਦੁੱਧ ਲੈ ਜਾਇਆ ਕਰ।
ਚੱਲ ਵਧੀਆ ਵਾ ਜੇ ਮਿਲ ਜੂਗਾ ਤੇ ਮੈਂ ਸਗੋਂ ਜਦੋਂ ਕੁੜੀ ਨੂੰ ਬੱਸੇ ਚੜਾਉਣ ਆਇਆ ਕਰਨਾ, ਮਿੰਟ ਚ ਦੀ ਦੁੱਧ ਲੈ ਜਿਆ ਕਰੂੰਗੀ, ਨਾਲੇ ਕੁੜੀ ਬੱਸੇ ਚੜਾ ਗਈ, ਨਾਲੇ ਦੁੱਧ ਲੈ ਗਈ।
ਆਹੋ, ਤੇ ਨਾਲੇ ਤੈਨੂੰ ਸੁੱਖ ਵਾ, ਝੱਟ ਇੱਥੋਂ ਫੜ ਲਿਆ ਕਰਨਾ ਦੁੱਧ ਵੇਲੇ ਕੁ ਵੇਲੇ।
ਆਹ ਨਾਲੇ ਮੈਨੂੰ ਵੀ ਸੁੱਖ।
ਚੱਲ ਤੂੰ ਏਦਾਂ ਕਰ, ਮੰਮੀ ਕੋਲ ਜਾ ਤੇ ਪੁੱਛ ਜਾ ਜਾ ਕੇ।
ਹਾਂ ਚੱਲ ਠੀਕ ਆ।
ਹਾਂ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਆ?
ਹਾਂ, ਠੀਕ ਠਾਕ ਆ।
ਕੀ ਡੇ ਕਰਨ?
ਆ ਕੱਟੀ ਨੂੰ ਪਾਣੀ ਡਾਹ ਕੇ ਹਟੀ ਸੀ।
ਅੱਛਾ ਅੱਛਾ।
ਹਾਂ।
ਹਾਂ, ਠੀਕ ਆ। ਮੈਂ ਤੁਹਾਡੇ ਵੱਲ ਕੰਮ ਆਈ ਸੀ।
ਜੀ ਸਦਕੇ, ਧੰਨ ਭਾਗ, ਆਓ, ਕਿੱਧਰ ਆਏ?
ਮੈਂ ਦੁੱਧ ਦਾ ਪਤਾ ਕਰਨ ਆਈ ਸੀ।
ਦੁੱਧ ਦਾ ਪਤਾ?
ਹਾਂਜੀ।
ਦੁੱਧ ਦੀਆਂ ਤਾਂ ਪ੍ਰਦੀਪ ਸਾਡੀਆਂ ਬਾਂਧਾਂ ਲੱਗੀਆਂ ਤੇ ਲੱਗੀਆਂ ਪੱਕੀਆਂ ਵਾ। ਦੁੱਧ ਤੇ ਪ੍ਰਦੀਪ ਸਾਡਾ ਡੇਅਰੀ ਵੀ ਜਾਂਦਾ ਵਾ। ਧੀਏ, ਮੈਨੂੰ ਧੁੱਪੇ ਧੌਲੇ ਨੀ ਜੇ ਆ ਗਏ, ਮੈਂ ਵੀ ਉਮਰ ਖਾ ਹੰਢਾਈ ਆ ਤੇ ਸਾਡੇ ਦੁੱਧ ਨੀ ਗਾ ਹੈਗਾ ਦੇਣ ਜੋਗਾ। ਦੁੱਧ ਤੇ ਇਹਨੂੰ ਦੇ ਹੀ ਦਵਾਂ, ਪਰ ਸਾਡੇ ਘਰ ਤੇ ਲੜਾਈ ਬੜੀ ਪੈਂਦੀ ਆ। ਸੰਦੀਪ ਤੇ ਇਹਦੀ ਚੁੱਕਣਾ ਦੇ ਵਿੱਚ ਆਉਂਦੀ ਆ। ਤੇ ਕਰਾਂ ਤੇ ਕਰਾਂ ਕੀ, ਇਹ ਤੇ ਖਰੇ ਕੀ ਗੱਲਾਂ ਸਿਖਾਲ ਕੇ ਜਾਂਦੀ ਉਹਨੂੰ।
ਪ੍ਰਦੀਪ ਕਿੱਧਰ ਆਈ ਸੀ?
ਅੰਕਲ ਜੀ, ਆਉਣਾ ਕਿੱਧਰ ਵਾ, ਦੁੱਧ ਦਾ ਪਤਾ ਕਰਨ ਆਈ ਸੀ ਮੈਂ।
ਹਾਂ
ਮੈਂ ਚੱਲ ਦੁੱਧ ਲੈ ਜਾ ਕਰੂੰਗੀ ਇੱਥੋਂ।
ਹਾਂ ਹਾਂ
ਆਂਟੀ ਨੇ ਜਵਾਬ ਦੇਤਾ ਦੁੱਧ ਦਾ।
ਕੀ ਆਂਦੀ ਆ?
ਕਹਿੰਦੀ ਹੈ ਨਹੀਂ ਸਾਡੇ ਦੁੱਧ, ਬੰਦਾ ਲੱਗੀਆਂ ਨਾ, ਡੇਅਰੀ 'ਚ ਜਾਂਦਾ ਦੁੱਧ।
ਚੱਲ ਤੂੰ ਬਹਿ ਇੱਥੇ, ਕੁੜੀਆਂ ਲਾ ਕੇ ਮੈਂ ਪੁੱਛਦਾ ਉਹਨੂੰ ਦੁੱਧ ਹੈਗਾ ਵਾ, ਦੁੱਧ ਹੈ ਕਿਉਂ ਨਹੀਂਗਾ। ਕੋਈ ਨਹੀਂ, ਕਰਦੇ ਹਾਂ।
ਚਲੋ ਵੇਖ ਲਓ ਪੁੱਛ ਕੇ।
ਹਾਂ। ਸੁਖਵਿੰਦਰ, ਪ੍ਰਦੀਪ ਆਈ ਸੀ।
ਕੀ ਆਂਦੀ ਪ੍ਰਦੀਪ?
ਉਹ ਆਂਦੀ ਮੈਂ ਦੁੱਧ ਲੈਣ ਆਈ ਸੀ, ਆਂਟੀ ਨੇ ਜਵਾਬ ਦੇ ਦਿੱਤਾ।
ਦੁੱਧ ਦਾ ਘਰ ਬਥੇਰਾ ਵਾ, ਪਰ ਇਹਦੇ ਆਉਣ ਨਾਲ ਸਾਡੇ ਘਰ ਨਿੱਤ ਕਪੱਤ ਰਹਿਣਾ ਈ ਓ।
ਉਹ ਕੋਈ ਨਹੀਂ ਹੁੰਦਾ, ਆਂਢ ਗੁਆਂਢ ਦੇ ਵਰਤਣਾ ਚੰਗਾ ਹੁੰਦਾ ਵਾ। ਆਂਢ ਗੁਆਂਢ ਬਣਾ ਕੇ ਰੱਖਣੀ ਚਾਹੀਦੀ ਆ। ਲੋੜ ਗਲੀ ਦੇ ਕੱਖ ਦੀ ਵੀ ਪੈ ਜਾਂਦੀ ਆ। ਦੇ ਦੇ ਤੂੰ ਦੁੱਧ, ਕੋਈ ਗੱਲ ਨਹੀਂ।
ਦੁੱਧ ਤੇ ਦੇ ਦੂੰਗੀ, ਦੁੱਧ ਤੇ ਹੈਗਾ ਘਰ, ਪਰ ਨਵਾਂ ਕਪੱਤ ਕੋਈ ਤੇ ਕੋਈ ਛਿੜਿਆ ਕਰਨਾ ਹੀ ਘਰ ਦੇ ਵਿੱਚ।
ਉਹ ਨਹੀਂ ਛੱਡਦਾ, ਕੋਈ ਗੱਲ ਨਹੀਂ।
ਚੱਲ ਵੇਖ ਲੈ ਆਪਣੀ ਮਰਜ਼ੀ, ਮੈਨੂੰ ਨਾ ਕੱਲ ਨੂੰ ਆਖੀ।
ਨਹੀਂ ਆਂਦਾ।